ਉਹ ਕੋਟ ਪੈਂਟ ਰੋਇਲ ਜੇ ਪਾ ਕੇ ਰੱਖਦਾ ਨੀ, ਮੁੰਡਾ ਲੋਕਾਂ ਨੂੰ ਆ ਫੁੱਲ ਲਿਸ਼ਕਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਤੁਹਾਡਾ ਆਪਾਂ welcome ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਸੋ ਅੱਜ ਦਾ ਵਲੌਗ ਕੀ ਆ, ਜਾਗੋ ਵਾਲਾ ਦਿਨ ਵੀ ਮੈਰਿਜ ਦਾ ਲੰਘ ਗਿਆ ਤੇ ਮੈਰਿਜ ਦਾ ਜਿਹੜਾ ਮੇਨ ਦਿਨ ਹੁੰਦਾ ਉਹ ਵੀ ਲੰਘ ਗਿਆ, ਬਟ ਅਸੀਂ ਉਸ ਦਿਨ ਵਲੌਗ ਸ਼ੂਟ ਨਹੀਂ ਕੀਤਾ। ਸੋ ਅੱਜ ਹੈਗੀ ਆ ਰਿਸੈਪਸ਼ਨ। ਰਿਸੈਪਸ਼ਨ ਵਾਲੇ ਦਿਨ ਆਪਾਂ ਵਲੌਗ ਸ਼ੂਟ ਕਰਾਂਗੇ।
ਹੂੰ।
ਤੇ ਮੈਂ ਵੀ ਬਸ ਪਹਿਲਾਂ ਤਾਂ ਸੋਚਿਆ ਸੀਗਾ ਵੀ ਜਲਦੀ ਉੱਠਣਾ, ਬਟ ਅੱਜ ਉੱਠਿਆ ਪੂਰੇ ਅੱਠ ਵਜੇ ਤੇ ਹੁਣ ਮੈਂ ਪਾਣੀ ਪੀ ਲਿਆ ਤੇ ਹੁਣ ਆਪਾਂ ਫਰੈਸ਼ ਹੋਵਾਂਗੇ ਸਾਰੇ। ਕੋਈ ਵੀ ਰੈਡੀ ਨਹੀਂ ਹੋਇਆ ਹਜੇ ਤੱਕ। ਤੇ ਅੱਜ ਦਾ ਦਿਨ ਵੀ ਮੈਨੂੰ ਹੋਰੇ ਤਰ੍ਹਾਂ ਲੱਗ ਰਿਹਾ, ਦੇਖ ਲਓ, ਜਿਵੇਂ ਲਾਈਕ ਮੀਂਹ ਨਹੀਂ ਆਉਣਾ ਹੁੰਦਾ ਹੈਗਾ। ਦੇਖੋ, ਅੱਜ ਤਾਂ ਧੁੱਪ ਹੈ ਹੀ ਨਹੀਂ, ਮੈਨੂੰ ਐਂ ਵੀ ਮੀਂਹ ਨਾ ਆ ਜਾਵੇ। ਤੇ ਫਿਰ ਆਪਾਂ ਰੈਡੀ ਹੁੰਨੇ ਆ ਤੇ ਉਸ ਤੋਂ ਬਾਅਦ ਆਪਾਂ ਫਿਰ ਮੇਕਅਪ ਵੀ ਕਰਦੇ ਹਾਂ ਤੇ ਅੱਜ ਦੀ ਤੁਹਾਨੂੰ ਮੇਰੀ ਤੇ ਹਰਸ਼ ਦੀ ਲੁੱਕ ਦਿਖਾਵਾਂਗੇ। ਸੋ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਲਾਈਕ ਵੀ ਕਰਿਓ। ਤੇ ਹੁਣ ਆਪਾਂ ਰੈਡੀ ਹੁੰਨੇ ਆ, ਕੁਛ ਖਾ ਪੀ ਲਈਏ ਪਹਿਲਾਂ। ਸੋ ਗਾਇਸ, ਮੈਂ ਤਾਂ ਲਾ ਲਿਆ ਆਪਣੇ ਫੇਸ ਤੇ ਫੇਸ ਪੈਕ, ਦੇਖੋ ਮੁਲਤਾਨੀ ਮਿੱਟੀ ਦਾ, ਕਿਉਂਕਿ ਕੱਲ੍ਹ ਧੁੱਪ 'ਚ ਘੁੰਮ ਘੁੰਮ ਕੇ ਮੇਕਅਪ ਕੀਤਾ ਹੋਇਆ ਸੀ, ਥੋੜ੍ਹੀ ਟੈਨਿੰਗ ਜਿਹੀ ਆ ਗਈ ਸੀ। ਸੋ ਦੀਦੀ ਨੇ ਵੀ ਲਾਇਆ ਸੀਗਾ ਉਹੀ, ਸੋ ਮੈਂ ਸੋਚਿਆ ਮੈਂ ਵੀ ਲਾ ਲਵਾਂ। ਤੇ ਟਾਈਮ ਦੇਖ ਲਓ ਗਾਇਸ, ਫਿਰੇ ਸ ਦਸ ਵੱਜ ਗਏ, ਸਵਾ ਦਸ। ਬਟ ਅੱਜ ਤਾਂ ਇੰਨੀ ਕੋਈ ਟੈਨਸ਼ਨ ਨਹੀਂ, ਕਿਉਂਕਿ ਵੈਡਿੰਗ ਤਾਂ ਹੋ ਗਈ ਵੀਰੇ ਦੀ ਤੇ ਅੱਜ ਬਸ ਰਿਸੈਪਸ਼ਨ ਹੀ ਆ। ਅੱਜ ਅਸੀਂ ਬਿਲਕੁਲ ਆਰਾਮ ਤੇ ਉੱਠੇ ਸੀਗੇ। ਸੋ ਆਹ ਵਾਲੀ ਹੈਗੀ ਆ ਮੇਰੀ ਡਰੈਸ, ਆ ਮੈਂ ਪਾਉਂਗੀ। ਇਹ ਮੈਂ ਪਾ ਕੇ ਉਦੋਂ ਫੁੱਲ ਦਿਖਾਉਂਗੀ ਆਊਟਫਿਟ ਆਪਣੀ। ਤੇ ਮੈਂ ਹਰਸ਼ ਨੇ ਵੀ ਅੱਜ ਮੈਚਿੰਗ ਕਰਨੀ ਹੈ, ਦੀਦੀ ਨੇ ਵੀ, ਭਾਜੀ ਨੇ ਵੀ ਸੀ ਮੈਚਿੰਗ ਕਰਨੀ ਆ। ਸੋ ਤੁਸੀਂ ਦੇਖਿਓ ਸਾਡੀ ਆਊਟਫਿਟਸ। ਤੇ ਮੈਂ ਖਲਾਰਾ ਦਿਖਾਉਂਦੀ ਹਾਂ ਤੁਹਾਨੂੰ ਗਾਈਜ਼, ਖਲਾਰਾ ਦੇਖ ਲਓ। ਉਹਨਾਂ ਸਾ ਵਿਆਹ ਵਾਲੇ ਘਰੇ ਖਲਾਰਾ ਨਹੀਂ ਹੋਣਾ ਜਿੰਨਾ ਸਾਡੇ ਘਰੇ ਆ, ਦੇਖ ਲਓ। ਆਹ ਦੇਖ ਲਓ, ਥੋੜ੍ਹਾ ਜਿਹਾ ਮੀਂਹ ਆਇਆ ਸੀਗਾ, ਫਿਰ ਹੁਣ ਧੁੱਪ ਨਿਕਲੀ ਹੋਈ ਆ।
ਨਾ।
ਹਜੇ ਇਹਨਾਂ ਨੇ ਕੀ ਲੈਣ ਜਾਣਾ ਤੁਸੀਂ ਨੇ? ਮੇਰੇ ਕਰਲਸ ਦੇ ਲਈ ਸਟ੍ਰੇਟਨਰ ਜਿਹੜਾ ਉਹਦਾ ਪਲੱਗ ਲੈ ਕੇ ਆਉਣਾ ਤੇ ਇਹਨਾਂ ਨੇ ਆਪਣੀ ਹਜੇ ਸ਼ਰਟ ਲੈਣੀ ਆ। ਦੇਖ ਲਓ, ਜਿਹੜੀ ਅੱਜ ਵੇਅਰ ਕਰਨੀ ਆ ਉਹ ਸ਼ਰਟ ਹੁਣ ਲੈਣ ਚੱਲੇ ਆ। ਦੇਖ ਲਓ ਇਹਨਾਂ ਦੇ ਕੰਮ, ਪਤਾ ਨਹੀਂ ਇੰਨੇ ਦਿਨਾਂ ਦੇ ਕੀ ਕਰ ਰਹੇ ਸੀਗੇ। ਦੇਖੋ ਖਲਾਰਾ। ਤੇ ਮੈਂ ਉੱਧਰ ਵੀ ਦਿਖਾਉਂਦੀ ਹਾਂ ਤੁਹਾਨੂੰ ਸਭ ਕੁਛ। ਅੱਜ ਤਾਂ ਮੈਸੀ ਹੋਇਆ ਪਿਆ। ਉੱਧਰ ਦੇਖੋ, ਆਹ ਵਾਲਾ, ਆਹ ਦੇਖੋ, ਪੂਰਾ ਖਲਾਰਾ ਪਿਆ ਪਿਆ ਕਿੰਨਾ ਗਾ। ਇਹਨੂੰ ਹੁਣ ਆਪਾਂ ਬਾਅਦ ਚ ਸੈੱਟ ਕਰਾਂਗੇ। ਜੋਰਾਵਰ ਕਿੱਥੇ ਆ?
ਨਾ ਬਾਹਰ।
ਫਿਰ ਹੁਣ ਤੁਸੀਂ ਖੜੇ ਕੀ ਕਰਦੇ ਹੋ?
ਆਈ ਸਾਈਡ।
ਗਾਇਸ, ਜੋਰਾਵਰ ਕਿੱਥੇ ਆ? ਕਿੱਥੇ ਗਿਆ ਵਾ ਉਹ? ਹੈ ਹੀ ਨਹੀਂ ਉਰੇ ਤਾਂ, ਉਹ ਪਤਾ ਨਹੀਂ ਕਿੱਥੇ ਖੇਡਣ ਲੱਗੇ ਹੋਏ ਆ। ਚਲੋ ਆਪਾਂ ਹੁਣ ਰੈਡੀ ਹੁੰਦੇ ਆ, ਫਿਰ ਰੈਡੀ ਹੋ ਕੇ ਦਿਖਾਵਾਂਗੇ ਆਪਣੀ ਆਊਟਫਿਟ। ਸੋ ਮੈਂ ਮੇਕਅਪ ਵੀ ਹਜੇ ਕਰਨਾ। ਮੈਂ ਫੇਸ ਵਾਸ਼ ਕਰ ਲਿਆ, ਦੇਖੋ ਗਾਇਸ, ਬਹੁਤ ਵਧੀਆ ਰਿਜ਼ਲਟ ਆਏ ਮੁਲਤਾਨੀ ਮਿੱਟੀ ਦੇ, ਤੁਸੀਂ ਵੀ ਜ਼ਰੂਰ ਅਪਲਾਈ ਕਰਿਆ ਕਰੋ। ਹੁਣ ਮੈਂ ਫਰੈਸ਼ ਹੁੰਦੀ ਹਾਂ ਤੇ ਫਿਰ ਰੈਡੀ ਹੁੰਦੀ ਹਾਂ।
ਪੱਕਾ ਐਵੇਂ ਨਾ ਮੇਰਾ ਜੂੜਾ ਵੀ ਨਹੀਂ ਚੱਲ ਜਾਂਦਾ। ਦੇਖੀ, ਇੱਕ ਪਾਸੇ ਤੇ ਕਹਿ ਜਾਓਗੇ ਹਨਾ ਇੱਧਰ ਜਾਂ ਠੀਕ ਹੈ। ਆਹਾ ਖੜ ਜਾ, ਤਾਂ ਕਰਨਾ ਹੈ।
ਦਿਖਾਇਓ, ਪਿੱਛੇ ਨੂੰ ਦਿਖਾਇਓ। ਸੋ ਗਾਇਜ਼, ਆਪਾਂ ਹੋ ਰਹੇ ਰੈਡੀ ਤੇ ਮੈਂ ਮੇਕਅਪ ਕਰ ਰਹੀ ਹਾਂ। ਹਜੇ ਮੈਂ ਨੀਚੇ ਵਾਲਾ ਲਹਿੰਗਾ ਨਹੀਂ ਪਾਇਆ, ਆਹ ਦੇਖ ਲਓ। ਤੇ ਹੁਣ ਫੁੱਲ ਰੈਡੀ ਹੋ ਕੇ ਆ ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਲੁੱਕ।
ਦੇਖੀ ਦੇਖੀ ਗੁਰਲੀਨ, ਠੀਕ ਹੈ।
ਹਾਂ, ਠੀਕ ਹੈ।
ਆ ਉਰੇ ਤੇ ਹੋ ਗਿਆ ਨਾ।
ਸੂਈ ਲੈ ਲਿਓ।
ਦੇ ਦੇ ਮੈਨੂੰ ਸੂਆ। ਉਹ ਠੀਕ ਹੈ। ਹਾਂ, ਸੂਈ ਨਾਲ ਵੀ ਨਹੀਂ ਸੈੱਟ ਆਣਾ।
ਸੂਈ, ਇੱਕ ਸੂਈ ਲੈ ਲਓ। ਇੱਕ ਉੱਦਾਂ ਸੂਈ ਜਿਹੀ ਲੈ ਲਓ।
ਆ ਦੇਖ ਹੈ।
ਇੱਕ ਸੂਈ ਜਿਹੀ ਲੈ ਲਓ ਉੱਦਾਂ।
ਕਿੱਥੇ ਸੂਈ?
ਆਹ ਦੇਖੋ ਪਈਆਂ।
ਹੁਣ ਆਈ ਮੈਨੂੰ ਲੱਗਦਾ ਹਜੇ ਅਨੂ ਨੂੰ ਲੈ ਕੇ ਆਣਾ ਹਨਾ।
ਆ ਵੀ ਗਏ ਨਾਲ।
ਹੈ, ਅੱਛਾ।
ਤੇ ਤੁਸੀਂ ਇੰਨਾ ਟਾਈਮ ਲਾਤਾ।
ਪੱਗ ਬਣਵਾਉਣ ਲੱਗ ਗਿਆ।
ਹੁਣ ਜਲਦੀ ਨਹਾ ਕੇ ਆਓ ਉੱਤੇ।
ਚੱਲੇ ਆ।
ਤੌਲੀਏ ਬਾਹਰ ਪਿਆ। ਲਿਆਂਦੀ ਸ਼ਰਟ?
ਹੈਂ? ਹਾਂ, ਪ੍ਰੈਸ ਕਰ ਦੀ।
ਦਿਖਾਇਓ।
ਓ ਬੜੀ ਹੈਗੀ ਸੂਈ ਕੋਈ ਤੇਰੇ ਕੋਲ?
ਕਿਵੇਂ ਦੀ?
ਐਵੇਂ ਦੇ
ਤੇ ਇੰਨੀ ਇੰਨੇ ਕਿ ਨੇ? ਹੂੰ, ਲਾ ਲਓ।
ਦੋ ਲਾ ਲਾ ਪਿੱਛੇ। ਦੇਖੀ, ਮੇਰੇ ਤਾਂ ਵਾਲ ਜਟਾਂ ਜਿਹੀਆਂ ਖਿੰਡ ਰਹੀਆਂ।
ਸੋ ਗਾਇਜ਼, ਆਪਾਂ ਹੋ ਗਏ ਰੈਡੀ। ਤੁਸੀਂ ਦੇਖੋ, ਜਿਹੜਾ ਆਹ ਵਾਲਾ ਮੇਕਅਪ ਆ ਮੈਂ ਖੁਦ ਕੀਤਾ ਏ। ਤੇ ਦੇਖੋ ਮੇਕਅਪ ਕਿਵੇਂ ਦਾ ਲੱਗਿਆ, ਸੋ ਦੱਸਿਓ ਜ਼ਰੂਰ। ਇਹ ਵੀ ਰੈਡੀ ਹੋ ਗਏ। ਖਲਾਰਾ ਨਾ ਦੇਖੋ ਬਸ ਗਾਇਜ਼, ਖਲਾਰਾ ਇਗਨੋਰ ਕਰੋ। ਤੇ ਇਹਨਾਂ ਨੇ ਆਹ ਵਾਲੀ ਆਊਟਫਿਟ ਦੀ ਕੰਬੀਨੇਸ਼ਨ ਬਣਾਈ ਆ ਤੇ ਮੇਰਾ ਆਹ ਵਾਲੀ ਆਊਟਫਿਟ ਆ, ਦੇਖ ਲਓ ਗਾਇਜ਼। ਇਹਦੇ ਨਾਲ ਤਾਂ ਮੈਂ ਹੀਲ ਹੀ ਵੀਅਰ ਕੀਤੀ ਆ, ਦੇਖ ਲਓ।
ਫੋਨ ਵੱਜ ਰਿਹਾ ਮੇਰਾ, ਦੇਖੀ।
ਦੋ ਮਿੰਟ ਨਹੀਂ। ਸੋ ਇਹਦੇ ਨਾਲ ਮੈਂ ਆਹ ਵਾਲਾ ਹੇਅਰ ਸਟਾਈਲ ਕੀਤਾ ਹੈ, ਦੇਖ ਲਓ, ਮਿੱਡੀਆਂ ਕਰਕੇ ਬਰੇਡ ਤੇ ਆਹ ਵਾਲੇ ਈਅਰਿੰਗਸ ਪਾਏ ਨੇ।
ਯਾਰ ਉਹ ਸਾਈਡ ਤੇ
ਸੋ ਤੁਸੀਂ ਦੱਸਿਓ ਕਿਵੇਂ ਦਾ ਲੱਗਿਆ ਮੇਕਅਪ। ਬਿਲਕੁਲ ਲਾਈਟ ਜਿਹਾ ਮੈਂ ਮੇਕਅਪ ਕੀਤਾ ਹੈ। ਤੇ ਹੁਣ ਆਪਾਂ ਚੱਲਦੇ ਹਾਂ। ਹੋ ਗਏ? ਚਲੋ ਚਲੋ, ਜਲਦੀ ਕਰੋ। ਉਹ ਹੈਂਕੀ ਜਿਹਾ ਬੰਨ ਲਓ ਆਪਣਾ। ਸੋ ਗਾਇਸ, ਇੱਧਰ ਨੂੰ ਦਿਖਾਓ, ਮੇਰੀ ਆਊਟਫਿਟ ਦੇਖੋ।
ਉਹ ਕੋ ਉਹ ਕੋਟ ਪੈਂਟ ਰੋਇਲ ਜੇ ਪਾ ਕੇ ਰੱਖਦਾ ਨੀ, ਮੁੰਡਾ ਮੁੱਛਾਂ ਨੂੰ ਆ ਫੁੱਲ ਲਿਸ਼ਕਾਰਾ।
ਸੋਹਣੀ ਲੱਗਦੀ ਆ। ਤੇ ਹੁਣ ਆਪਾਂ ਚੱਲਦੇ ਹਾਂ।
ਹੂੰ
ਮੇਰਾ ਮੇਕਅਪ ਦੱਸਿਓ ਕਿਵੇਂ ਦਾ ਆਇਆ।
ਮੈਨੂੰ ਦੱਸੋ, ਇਹਦੇ ਨਾਲੋਂ ਮੈਂ ਸੋਹਣਾ ਲੱਗ ਰਿਹਾ?
ਹਾਂ, ਅੱਜ ਸੱਚੀ ਸੋਹਣੇ ਲੱਗਦੇ ਆ, ਮੈਂ ਵੀ ਕਹਿੰਦੀ ਆ। ਤੇ ਹੁਣ ਆਪਾਂ ਚੱਲਦੇ ਆ, ਗੱਡੀ ਦੀ ਵੇਟ ਕਰ ਰਹੇ ਆ। ਭਾਜੀ ਹੋਣੀ ਆ ਰਹੇ ਆ ਕਾਰ ਲੈ ਕੇ, ਉਹ ਪਹਿਲਾਂ ਚਲੇ ਗਏ ਸੀ, ਅਸੀਂ ਲੇਟ ਤਿਆਰ ਹੋਏ ਹਾਂ ਕਿਉਂਕਿ ਇਹਨਾਂ ਨੇ ਲੇਟ ਕਰਾਤੇ।
ਤੂੰ ਕਰਾਇਆ ਗੱਲ।
ਗਾਇਸ ਦੇਖੋ, ਜਿਹੜੀ ਅੱਜ ਆਹ ਸ਼ਰਟ ਪਾਈ ਹੋਈ ਹੈ ਨਾ, ਅੱਜ ਲੈ ਕੇ ਆਏ, ਦੇਖ ਲਓ, ਜਿਹੜੀ ਹੁਣ ਪਾਣੀ ਆ ਅੱਜ ਸਰਹੰਦ ਤੋਂ ਜਾ ਕੇ।
ਫਿਰ ਕਿਆ ਹੈ ਉਹਨੂੰ ਕਿਆ ਹੈ?
ਲੈ।
ਤੇ ਚਲੋ ਆਪਾਂ ਚੱਲਦੇ ਹਾਂ।
ਮੈਨੂੰ ਦਿਖਾ ਹੁਣ।
ਸੋ ਇਹਨਾਂ ਦੀ ਲੁੱਕ ਦਿਖਾ ਦਿੰਦੀ ਆ। ਇਧਰ ਕੋ ਸਾਹਮਣੇ ਹੋਵੋ ਜੀ, ਇਹਨਾਂ ਦੀ ਲੁੱਕ। ਘੁੰਮੋ ਜੀ, ਘੁੰਮੋ ਘੁੰਮੋ। ਆ ਹਮ ਸੋਹਣੇ ਲੱਗਦੇ ਆ। ਚਲੋ ਚੱਲੀਏ ਫਿਰ, ਫੋਨ ਕਰ ਲਓ ਯਾਰ, ਲੇਟ ਹੋਏ ਪਏ ਆ, ਇੱਥੇ ਤਾਂ ਦੋ ਵਜੇ ਪਏ ਆ।
ਕਰੀ ਫੋਨ।
ਅਨੂ ਨੇ ਤਾਂ ਲਹਿੰਗਾ ਬਹੁਤ ਉਹ ਪਾਇਆ ਵਾ, ਦੱਸ। ਤੁਰਿਆ ਤੁਰਿਆ ਹੈਵੀ ਆ।
ਹੈਵੀ। ਬਹੁਤ ਹੈਵੀ ਉਹਨਾਂ ਦਾ ਤਾਂ, ਮੈਂ ਦੇਖਿਆ ਸੀ ਰਾਤ।
ਹਾਂ, ਪਤਾ ਤੁਰਿਆ ਵੀ ਨਹੀਂ ਜਾਂਦਾ ਉਹ ਤੋਂ ਤਾਂ।
ਸੁੱਕੀ ਹੈਗੀ ਹੈ ਦੀਦੀ।
ਤੁਰਿਆ ਨਹੀਂ ਜਾਂਦਾ।
ਤੁਰਿਆ ਕੀ, ਐ ਪੈਰਾਂ 'ਚ ਪੈਂਦਾ ਉਹ।
ਅੱਛਾ, ਪਤਾ ਕੀ, ਕਾਲੀ ਚ ਲੈ ਲਿਆ ਸੀਗਾ
ਪਹਿਲਾਂ ਉਹਨਾਂ ਨੇ ਦੇਖ ਕੇ ਨਹੀਂ ਗੋਰੇ ਕਿੱਧਰ
ਮਾੜਾ ਜਿਹਾ ਥੋੜਾ
ਉਹਨਾਂ ਨੇ,
ਫਿਰਦੇ ਆ?
ਜਿਹਾ ਹੈ, ਉਹਨੂੰ ਉੱਚਾ ਰਖਾਉਣਾ ਚਾਹੀਦਾ।
ਉਹਨਾਂ ਨੇ ਕਾਲੀ ਚ ਲੈ ਲਿਆ ਸੀਗਾ।
ਗੋਰੇ ਫਿਰਦੇ ਆ ਗੋਰੇ।
ਥੋੜਾ ਜਿਹਾ ਉੱਚਾ ਰਖਾਉਣਾ ਚਾਹੀਦਾ। ਬਣਵਾਇਆ ਜਾਂ ਬਣੇ ਬਣਾਏ?
ਅੰਨਾ ਕਿਆ ਦੇਖ ਅੰਦਰ ਕਿੰਨਾ ਕੁਝ ਬਣ ਰਿਹਾ ਹੈ।
ਮੈਂ ਹੋਰ ਕੀ ਬਣਦਾ?
ਅੱਛਾ, ਮੰਗਦਾ ਹੋਰ ਕੀ ਬਣਦਾ। ਸਤਿ ਸ੍ਰੀ ਅਕਾਲ।
ਗਾਇਸ, ਥੱਕ ਥੁੱਕ ਕੇ ਬੈਠ ਗਏ, ਡੀਜੇ ਹੋ ਗਏ ਬੰਦ। ਮੇਰੇ ਨੱਚ ਕਿਉਂ, ਕੀ ਹੋਇਆ?
ਦੇਖ ਤਾਂ ਨਹੀਂ ਰਿਹਾ ਕੋਈ। ਪਾਗਲ ਆ ਲਾ।
ਆ ਐਨਕਾਂ ਕਿਵੇਂ ਕੀਤੀਆਂ ਦੇਖਿਓ।
ਹੋ ਕੇ ਆਹ ਹੋਰ ਪਵਾਵਾਂ।
ਗਾਇਸ, ਮੇਰੇ ਪੈਰਾਂ ਦੀ ਦੇਖੋ ਹਾਲਤ ਕੀ ਹੋ ਗਈ। ਗਾਇਸ, ਆਪਾਂ ਨੇ ਖਾ ਲਈ ਰੋਟੀ ਤੇ ਹੁਣ ਆਪਾਂ ਬੈਠੇ ਸੀ ਬਿਲਕੁਲ ਫ੍ਰੀ।
ਹੁਣ ਮੇਰੀ ਗੱਲ ਸੁਣ, ਹੁਣ ਮੈਂ ਵਧਾਈਆਂ ਲਵਾਂਗੀ ਮੁੰਡੇ ਦੀਆਂ ਭੈਣਾਂ ਨੂੰ। ਇਹ ਮੈਨੂੰ ਡਾਲਰ ਦੇ ਦਿਓ ਚੰਗਾ ਮੈਂ।
ਇੱਧਰ ਵੀਡੀਓਗ੍ਰਾਫੀ ਹੋ ਰਹੀ ਹੈ।
ਬਸ ਠੀਕ ਆ।
ਸੋ ਗਾਇਸ, ਅੱਠ ਵੱਜਣ ਵਾਲੇ ਆ ਰਾਤ ਦੇ, ਦੇਖ ਲਓ ਸਾਰਾ ਪੈਲਸ ਖਾਲੀ ਹੋ ਗਿਆ, ਦੇਖ ਸਕਦੇ ਹੋ। ਅਸੀਂ ਰਹਿ ਗਏ, ਮੈਂ, ਮੰਮਾ, ਪਾਪਾ। ਦੀਦੀ ਹੋਣੀ ਵੀ ਚਲੇ ਗਏ ਪਿੰਡ, ਹਰਸ਼ ਵੀ ਭਾਜੀ ਨਾਲ ਗਏ ਆ। ਦੇਖ ਲਓ ਅਸੀਂ ਰਹਿ ਗਏ। ਬਹੁਤ ਥਕਾਨ ਹੋਈ ਪਈ ਹੁਣ, ਐ ਨੂੰ ਪਤਾ ਲੱਗਦਾ ਘਰੇ ਆ ਕੇ ਸਾਰੀ ਸੈਟਿੰਗ ਕਰਨੀ ਆ, ਕੱਪੜੇ ਚੇਂਜ ਕਰਨੇ ਆ। ਤੇ ਇੱਥੇ ਵਲੌਗ the and ਕਰ ਦਿੰਨੇ ਆ ਆਪਾਂ ਤੇ ਨੈਕਸਟ ਵਲੌਗ ਆਊਗਾ, ਆਪਾਂ ਮਿਲਦੇ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ ਗਾਇਜ਼। ਵੀਡੀਓਜ਼ ਆਉਣਗੀਆਂ ਇੰਸਟਾਗ੍ਰਾਮ ਦੇ ਅਕਾਊਂਟ ਤੇ, ਤੁਸੀਂ ਦੇਖ ਲਿਓ। ਸੋ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਵਲੌਗ ਕਿਵੇਂ ਦਾ ਲੱਗਿਆ। Okay, bye bye.